Canada Immigration ਆਪਣੇ ਆਪ ਨੂੰ ਜੋ ਗਲਤੀਆਂ ਕੀਤੀਆਂ, ਉਹਨੂੰ ਲਗਾਤਾਰ ਸੁਧਾਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਇੱਕ ਹੋਰ ਪ੍ਰੋਗਰਾਮ ਬੰਦ ਹੋ ਗਿਆ ਹੈ, ਜਾਂ ਕਹਿ ਸਕਦੇ ਹਾਂ ਕਿ ਇਸ ਮਹੀਨੇ ਦੇ ਵਿੱਚ ਇਸ ਸਾਲ ਦੇ ਆਖਿਰ ਤੱਕ ਬੰਦ ਹੋ ਜਾਵੇਗਾ। ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਰਾਤ ਗਿਆਰਾਂ ਵੱਜ ਕੇ ਉਨਾਹਠ ਮਿੰਟ ਦੇ ਉੱਤੇ ਕੈਨੇਡਾ ਦਾ ਸਟਾਰਟਅਪ Visa ਪ੍ਰੋਗਰਾਮ ਬੰਦ ਹੋਣ ਜਾ ਰਿਹਾ ਹੈ। ਇਹਦੇ ਵਿੱਚ ਨਵੀਆਂ ਐਪਲੀਕੇਸ਼ਨ ਐਕਸੈਪਟ ਨਹੀਂ ਹੋਣਗੀਆਂ ਤੇ ਇੱਕ ਨਵਾਂ ਇੰਟਰਪ੍ਰੈਨਿਓਰ ਪ੍ਰੋਗਰਾਮ ਜਿਹੜਾ ਹੈ, ਉਹ ਸ਼ੁਰੂ ਕੀਤਾ ਜਾਵੇਗਾ ਕੈਨੇਡਾ ਦੇ ਵੱਲੋਂ ਦੋ ਹਜ਼ਾਰ ਛੱਬੀ ਦੇ ਵਿੱਚ। ਕੌਣ ਹਾਲੇ ਵੀ ਇਹਦੇ ਵਿੱਚ ਐਪਲੀਕੇਸ਼ਨ ਕਰ ਸਕਦਾ ਹੈਗਾ ਹੈ, ਕੀ ਐਕਚੁਅਲ ਦੇ ਵਿੱਚ ਆਫੀਸ਼ੀਅਲ ਅਪਡੇਟ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਸ਼ੇਅਰ ਜ਼ਰੂਰ ਕਰਿਓ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਪੀਆਰ ਦੇ ਉੱਤੇ ਅਸੀਂ ਪੂਰੀ ਸੀਰੀਜ਼ ਚਲਾ ਰਹੇ ਹਾਂ, ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਨੇ ਆਪਣਾ ਸਟਾਰਟਅਪ Visa ਪ੍ਰੋਗਰਾਮ ਜਿਹੜਾ ਹੈ, ਉਹਨੂੰ ਬੰਦ ਕਰਨ ਦਾ ਫੈਸਲਾ ਲਿਆ ਹੈ ਤੇ ਇੱਕ ਨਵਾਂ ਇੰਟਰਪ੍ਰੈਨਿਓਰ ਪਾਥਵੇ ਜਿਹੜਾ ਪਰਮਾਨੈਂਟ ਰੈਜ਼ੀਡੈਂਸੀ ਤੁਹਾਨੂੰ ਪ੍ਰੋਵਾਈਡ ਕਰੇਗਾ, ਉਹ ਸ਼ੁਰੂ ਕੀਤਾ ਜਾਵੇਗਾ ਦੋ ਹਜ਼ਾਰ ਛੱਬੀ ਦੇ ਵਿੱਚ। ਅਨਾਉਂਸਮੈਂਟ ਜਿਹੜੀ ਹੈ, ਇਹ ਉੱਨੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਆਈ ਹੈ, ਜਿਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਹੁਣ ਕੈਨੇਡਾ ਦਾ ਸਟਾਰਟਅਪ Visa ਜਿਹੜਾ ਹੈ, ਉਸ ਪ੍ਰੋਗਰਾਮ ਦੇ ਅੰਡਰ ਤੁਸੀਂ ਫਾਈਲਿੰਗ ਨਹੀਂ ਕਰ ਸਕਦੇ ਤੇ ਇਹਦੀ ਲਾਸਟ ਡੇਟ ਜਿਹੜੀ ਹੈ, ਉਹ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਹੋਵੇਗੀ। ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਗਿਆਰਾਂ ਵੱਜ ਕੇ ਉਨਾਹਠ ਮਿੰਟ ਤੋਂ ਬਾਅਦ, ਯਾਨੀ ਕਿ ਨਵੇਂ ਸਾਲ ਦੀ ਸ਼ੁਰੂਆਤ ਹੁੰਦਿਆਂ ਹੀ ਇਹਦੇ ਵਿੱਚ ਐਪਲੀਕੇਸ਼ਨ ਨਵੀਂ ਨਹੀਂ ਹੋਵੇਗੀ। ਥੋੜੀ ਜਿਹੀ ਰਿਲੈਕਸੇਸ਼ਨ ਦਿੱਤੀ ਗਈ ਹੈ ਕਿਉਂਕਿ ਇਹਦੇ ਵਿੱਚ ਆਪਸ਼ਨਲ ਵਰਕ ਪਰਮਿਟ ਵੀ ਹੁੰਦਾ ਹੈ। ਆਪਸ਼ਨਲ ਵਰਕ ਪਰਮਿਟ ਜਿਹੜਾ ਹੁੰਦਾ ਹੈ, ਉਹ ਵੀ ਹੁਣ ਨਹੀਂ ਲੱਗੇਗਾ ਤੇ ਜਿਹੜੇ ਆਲਰੇਡੀ ਕੈਨੇਡਾ ਦੇ ਵਿੱਚ ਨੇ ਤੇ ਇਹਦੇ ਵਿੱਚ ਐਕਸਟੈਂਸ਼ਨ ਲੈਣਾ ਚਾਹੁੰਦੇ ਨੇ, ਉਹਨਾਂ ਵਾਸਤੇ ਵਿੰਡੋ ਖੁੱਲੀ ਰਹੇਗੀ, ਉਹ ਐਕਸਟੈਂਸ਼ਨ ਅਪਲਾਈ ਕਰ ਸਕਦੇ ਹੈਗੇ ਆ। ਉਸ ਤੋਂ ਇਲਾਵਾ ਇੱਕ ਚੀਜ਼ ਹੋਰ ਹੈ, ਜਿਨ੍ਹਾਂ ਨੂੰ ਆਲਰੇਡੀ ਜਿਨ੍ਹਾਂ ਨੇ ਸਿਕਿਉਰ ਕੀਤਾ ਹੋਇਆ valid commitment letter designated organisation ਤੋਂ ਦੋ ਹਜ਼ਾਰ ਪੱਚੀ ਦੇ ਵਿੱਚ, ਉਹਨਾਂ ਵਾਸਤੇ ਥੋੜੀ ਜਿਹੀ ਰਿਲੈਕਸੇਸ਼ਨ ਹੈ ਕਿ ਉਹ ਜੂਨ ਤੀਹ ਦੋ ਹਜ਼ਾਰ ਛੱਬੀ ਤੱਕ ਆਪਣੀ ਐਪਲੀਕੇਸ਼ਨ ਸਬਮਿਟ ਕਰ ਸਕਦੇ ਹੈਗੇ ਆ।
ਪਰ ਜਿਨ੍ਹਾਂ ਨੇ ਨਵਾਂ ਸਟਾਰਟਅਪ ਵੀਜ਼ੇ ਦਾ ਸ਼ੁਰੂ ਤੋਂ ਪ੍ਰੋਗਰਾਮ ਇਸ ਦੇ ਵਿੱਚ ਐਂਟਰੀ ਕਰਨੀ ਹੈ, ਉਹਨਾਂ ਵਾਸਤੇ ਹੁਣ ਇਹ ਪ੍ਰੋਗਰਾਮ ਬੰਦ ਹੈ ਤੇ ਤੀਹ ਜੂਨ ਦੋ ਹਜ਼ਾਰ ਛੱਬੀ ਤੋਂ ਬਾਅਦ ਇਹ ਪ੍ਰੋਗਰਾਮ ਕੰਪਲੀਟਲੀ ਬੰਦ ਹੋ ਜਾਵੇਗਾ, ਯਾਨੀ ਪੂਰਨ ਤੌਰ ਦੇ ਉੱਤੇ ਜਿਹੜਾ ਹੈ ਉਹ ਬੰਦ ਹੋ ਜਾਣਾ ਹੈ। ਇਸ ਪ੍ਰੋਗਰਾਮ ਦੀ ਜਗ੍ਹਾ ਜਿਹੜੀ ਹੈ ਉਹ ਇੱਕ ਨਵਾਂ ਪ੍ਰੋਗਰਾਮ ਲਵੇਗਾ। ਉਹ ਦਰਅਸਲ ਪੀਆਰ ਦਾ ਉਹ ਪਾਥਵੇ ਹੋਵੇਗਾ ਜਿਹੜਾ ਵੈਲ ਫੋਕਸਡ ਹੋਵੇਗਾ, ਜੈਨੂਅਨ ਬੰਦਾ ਹੀ ਜਿਹਦੇ ਵਿੱਚ ਅਪਲਾਈ ਕਰ ਸਕਦਾ ਹੈ, ਕਿਉਂਕਿ ਕੈਨੇਡਾ ਆਪਣਾ ਸਾਰਾ Immigration ਸਿਸਟਮ ਜਿਹੜਾ ਉਹਨੂੰ ਸ਼ਿਫਟ ਕਰ ਰਿਹਾ ਹੈ, ਉਹਦੇ ਵਿੱਚ ਹੋਰ ਜ਼ਿਆਦਾ ਕੁਆਲਿਟੀ ਲੈ ਕੇ ਆ ਰਿਹਾ ਹੈ। ਤੇ ਹੁਣ ਕੈਨੇਡਾ ਨੇ ਇਹ ਕਿਹਾ ਕਿ ਭਈ ਇੱਕ ਲਿਮਿਟਿਡ ਫੋਕਸਡ ਪ੍ਰੋਗਰਾਮ ਜਿਹੜਾ ਹੈ ਉਹ ਅਸੀਂ ਇੱਕ ਇੰਟਰਪ੍ਰੀਨਿਓਰ ਪ੍ਰੋਗਰਾਮ ਜਿਹੜਾ ਹੈ ਉਹ ਲਾਂਚ ਕਰਾਂਗੇ ਤੇ ਇਹ ਇੱਕ ਪਾਥਵੇ ਹੋਵੇਗਾ ਜਿਹੜਾ ਕੈਨੇਡਾ ਦੇ ਵਿੱਚ ਤੁਹਾਨੂੰ ਪਰਮਾਨੈਂਟ ਰੈਜ਼ੀਡੈਂਸੀ ਵਾਸਤੇ ਬੈਸਟ ਹੋਵੇਗਾ, ਕਹਿ ਸਕਦੇ ਕਿ ਬਿਜ਼ਨਸ ਦੇ ਪੱਖ ਤੋਂ। ਸੋ ਇਹ ਇੱਕ ਨਵਾਂ ਪ੍ਰੋਗਰਾਮ ਆਵੇਗਾ ਤੇ ਉਹਦੀ ਕੋਈ ਡਿਟੇਲ ਹਾਲੇ ਨਹੀਂ ਹੈਗੀ, ਉਹ ਦੋ ਹਜ਼ਾਰ ਛੱਬੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਇੱਕ ਚੀਜ਼ ਹੋਰ ਹੈ, ਇਹਨਾਂ ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਹੈ ਕਿ ਜਿਹੜਾ ਸੈਲਫ ਇੰਪਲੋਇਡ ਪਰਸਨ ਪ੍ਰੋਗਰਾਮ ਹੈ ਉਹ ਫਰਦਰ ਨੋਟਿਸ ਤੱਕ ਕਲੋਜ਼ ਰਹੇਗਾ, ਪੌਜ਼ ਰਹੇਗਾ। ਉਹ ਪ੍ਰੋਗਰਾਮ ਅਪ੍ਰੈਲ ਤੀਹ ਦੋ ਹਜ਼ਾਰ ਚੌਵੀ ਨੂੰ ਪੌਜ਼ ਕੀਤਾ ਗਿਆ ਸੀਗਾ ਤੇ ਉਹਦੇ ਉੱਤੇ ਇਸੇ ਤਰੀਕੇ ਦੇ ਨਾਲ ਹੀ ਟੈਂਪਰੇਰੀ ਤੌਰ ਤੇ ਉਹ ਪ੍ਰੋਗਰਾਮ ਪੌਜ਼ ਰਹੇਗਾ ਫਰਦਰ ਨੋਟਿਸ ਤੱਕ, ਯਾਨੀ ਕਿ ਜਦੋਂ ਫਿਊਚਰ ਦੇ ਵਿੱਚ ਉੱਤੇ ਕੋਈ ਡਿਸੀਜਨ ਲੈਣਾ ਹੋਵੇਗਾ ਤਾਂ ਉਹ ਤੁਹਾਨੂੰ ਪਬਲਿਕਲੀ ਦੱਸਣਗੇ। ਪਰ ਜਿਹੜਾ ਇਹ ਸਟਾਰਟਅਪ Visa ਪ੍ਰੋਗਰਾਮ ਹੈ, ਇਹਦਾ ਮਿਸਯੂਜ਼ ਵੀ ਬਹੁਤ ਵੱਡੇ ਲੈਵਲ ਦੇ ਉੱਤੇ ਹੋ ਰਿਹਾ ਸੀਗਾ, ਕਿਉਂਕਿ ਤੁਸੀਂ ਕੈਨੇਡਾ ਦੇ ਵਿੱਚ ਆਪਣਾ ਇੱਕ ਬਲੂਪ੍ਰਿੰਟ ਦੇਣਾ ਹੁੰਦਾ ਹੈ ਕਿ ਭਈ ਅਸੀਂ ਇੱਥੇ ਆਣ ਕੇ ਕੰਮ ਕਰਨਾ ਹੈ, ਇੱਥੇ ਆਣ ਕੇ ਬਿਜ਼ਨਸ ਕਰਨਾ ਹੈ, ਤੇ ਉਹਦੇ ਆਧਾਰ ਦੇ ਉੱਤੇ ਤੁਹਾਨੂੰ ਇੱਕ ਆਪਸ਼ਨਲ ਵਰਕ ਪਰਮਿਟ ਵੀ ਮਿਲ ਜਾਂਦਾ ਸੀਗਾ, ਜਿਹਦੇ ਵਿੱਚ ਏਜੰਟ ਇਹਨੂੰ ਇਸ ਤਰੀਕੇ ਨਾਲ ਕਹਿ ਕੇ ਪ੍ਰਮੋਟ ਕਰਦੇ ਸੀ ਕਿ ਭਈ ਪੂਰੀ ਫੈਮਿਲੀ ਜਿਹੜੀ ਉਹ ਤੁਸੀਂ ਉੱਧਰ ਮਾਈਗ੍ਰੇਟ ਹੋ ਜਾਓਗੇ, ਵੱਡੇ ਲੈਵਲ ਦੇ ਉੱਤੇ ਤੁਹਾਨੂੰ ਇਸ ਦਾ ਬੈਨੀਫਿਟ ਮਿਲੇਗਾ ਤੇ ਸੌਖੇ ਢੰਗ ਦੇ ਨਾਲ ਤੁਸੀਂ ਕੈਨੇਡਾ ਦੇ ਵਿੱਚ ਸੈਟਲਮੈਂਟ ਹੋ ਜਾਓਗੇ। ਤੁਹਾਨੂੰ ਪੀਆਰ ਦਾ ਆਪਸ਼ਨ ਹੀ ਨਹੀਂ, ਨਾਲ ਇੱਕ ਆਪਸ਼ਨਲ ਵਰਕ ਪਰਮਿਟ ਦੇ ਵੀ ਪ੍ਰੋਵਾਈਡ ਪ੍ਰੋਗਰਾਮ ਕਰਦਾ ਸੀਗਾ, ਜੋ ਹੁਣ ਪੂਰੀ ਤਰੀਕੇ ਦੇ ਨਾਲ ਬੰਦ ਹੋਣ ਜਾ ਰਿਹਾ। ਉਮੀਦ ਕਰਦਾ ਵਲੌਗ ਸਮਝ ਵਿੱਚ ਆਇਆ ਹੋਵੇਗਾ। ਸੌਖੇ ਢੰਗ ਦੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਚੈਨਲ ਹੈ, ਤੁਹਾਡਾ ਆਪਣਾ ਉਹ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰਨਾ ਹੈ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ ਹੈ। ਧੰਨਵਾਦ।